ਇਨਾਂ ਦੇ ਟੈਸਟ ਕਰਾਏ ਜਾਣ ਡੋਪ ਟੈਸਟ ਵੀ ਕਿਹੜਾ ਬੰਦਾ ਨਸ਼ਾ ਕਰਕੇ ਰੀਡਰ ਬੈਠਾ ਹੁੰਦਾ ਕਿਹੜਾ ਫੀਮ ਖਾ ਕੇ ਬੰਦਾ ਕਿਹੜਾ दारू ਪੀ ਕੇ ਚੈਲੰਜ ਕਰਦਾ ਆ ਐਸਐਸਪੀ ਆਫਿਸ ਦੇ ਵਿੱਚੋਂ ਨਿਕਲ ਲਗੇ ਮੈਂ ਕੈਮਰੇ ਸਾਹਮਣੇ ਕਹਿ ਰਿਹਾ ਚੈਲੰਜ ਕਰ ਰਿਹਾ ਕਿ ਮੈਨੂੰ ਦੋ ਪੁਲਿਸ ਵਾਲੇ ਦੇ ਦਿਓ ਮੈਂ ਦੱਸ ਦੇਣਾ ਕਿੱਥੇ ਕਿੱਥੇ ਚਿਟਾ ਵੇਗਦਾ ਸਿਟੀ ਚ ਕੈਂਟ ਚ ਆ ਬਾਰਡਰ ਤੋਂ ਕਿਹੜੇ ਕਿਹੜੇ ਬੰਦੇ ਜੇ ਫੜ ਜਾਣ ਕਿ ਮੈਂ ਸਾਰੀ ਉਮਰ ਪੱਤਰਕਾਰੀ ਛੱਡ ਦੂੰਗਾ ਮੈਨੂੰ 20 ਸਾਲ ਹੋ ਗਏ ਪੱਤਰਕਾਰੀ ਕਰਦਿਆਂ ਮੈਂ ਕਿਹਾ ਹੁਣ ਧਰਨੇ ਲਈਏ ਕਹਿੰਦੇ ਸਾਨੂੰ ਥ੍ਰੈਟ ਕਰਦੇ ਮੈਂ ਥ੍ਰੈਟਰ ਦਾ ਮਤਲਬ ਕੀ ਹੁੰਦਾ ਥ੍ਰੈਟਰ ਤਾਂ ਤੁਸੀਂ ਕਰ ਰਹੇ ਹੋ 8 ਮਹੀਨੇ ਦੇ ਤੁਹਾਡੇ ਕੋ ਗੇੜੇ ਮਾਰ ਰਹੇ ਆ ਜਨਾਬ ਐਸਪੀਐਚ ਸਾਹਿਬ ਨਵੀਨ ਕੁਮਾਰ ਜੀ ਤੁਹਾਡੇ ਕੋ ਗੇੜੇ ਤੁਸੀਂ ਵੀ ਮਹੀਨੇ ਦੇ ਆਏ ਹੋ ਇਸ ਦਫਤਰ ਦੇ ਵਿੱਚ 8 ਮਹੀਨੇ ਹੋ ਗਏ ਫਾਈਲ ਪਈ ਸਾਡੀ ਤੁਸੀਂ ਆਪਦੀ ਪੁਲਿਸ ਦੇ ਕਾਰਵਾਈ ਨਹੀਂ ਕਰਨਾ ਚਾਹੁੰਦੇ ਕਹਿੰਦੇ ਯਾਰ ਮੈਂ ਤਾਂ ਦਿਨ ਟਪਾ ਰਿਹਾ ਮੈਂ ਤਾਂ ਰਿਟਾਇਰਮੈਂਟ ਤੇ ਆ ਉਹ ਰਿਟਾਇਰਮੈਂਟ ਤੇ ਤਾਂ ਕਰ ਛੁੱਟੀ ਲੈ ਲਓ ਸਾਡੇ ਕੰਮ ਕਿਉਂ ਰੋਕਦੇ ਉਹਨੇ ਇਹ ਵੀ ਕਿ ਅਸ ਵੀ ਇੱਥੋਂ ਦੇ ਉਹ ਵੀ ਮੇਰੇ ਤੋਂ ਪੈਸੇ ਲੈ ਗਏ ਵੀ ਉਹਨਾਂ ਦਾ ਵੀ ਵਿੱਚ ਸੌਦਾ ਸੀ ਇਹਨਾਂ ਦਾ ਇੱਕ ਪੁਲਿਸ ਵਾਲਾ ਐਸਐਸਆਈ ਵਰਦੀ ਪਾ ਕੇ ਭੱਟੀਆਂ ਵਾਲੀ ਵਸਤੀ ਵਿੱਚ ਰੋਜ਼ ਪੈਸੇ ਲੈਣ ਜਾਂਦਾ ਚਿੱਟੇ ਇਹ ਲਾਈਨਾਂ ਲੱਗੀਆਂ ਹੋਈਆਂ ਲਾਈਨਾਂ ਲੱਗੀਆਂ ਹੋਈਆਂ ਸਭ ਨੂੰ ਲੱਕੜ ਦੇ ਮੁੰਡੇ ਦਿੱਤੇ ਜਾਂਦੇ ਆ ਤੁਸੀਂ ਉਹ ਗੇਟ ਤੇ ਖੜ ਜੋ ਐਸਐਸਪੀ ਮੈਡਮ ਦੇ ਇੱਕ ਵੀ ਬੰਦਾ ਹੱਸਦਾ ਹੋਇ ਨਿਕਲਦੇ ਵੀ ਅੱਜ ਮੇਰਾ ਫੈਸਲਾ ਹੋ ਗਿਆ ਤੇ ਮੈਨੂੰ ਨੀਵੀਂ ਥਾਂ ਬਿਠਾ ਦਿਆ ਜੇ ਕੋਈ ਵੀ ਫੈਸਲੇ 'ਚ ਰਿਜ਼ਲਟ ਆਇਆ ਹੋਵੇ ਸਾਨੂੰ ਨੀਵੀਂ ਥਾਂ ਬਿਠਾ ਦਿਆ ਜੇ ਇਹ ਨੌਕਰ ਨੇ ਸਾਡੇ ਇਹ ਵਾਲੇ ਅਸੀਂ ਅਸੀਂ ਮਾਲਕ ਇਹ ਸੇਵਕ ਨੇ ਇਹ ਨੌਕਰ ਨੇ ਇਹਨਾਂ ਦਾ ਕੰਮ ਕਰਨਾ ਫਰਜ਼ ਹੈ ਇਹ ਤਨਖਾਹ ਹੀ ਉਸੇ ਕੰਮ ਦੀ ਲੈਂਦੇ ਆ ਕਿ ਅਸੀਂ ਕੰਮ ਕਰ ਰਹੇ ਆ ਮੈਨੂੰ ਹੈਰਾਨਗੀ ਹੈ ਜੇ ਪ੍ਰੈਸ ਨੂੰ ਧੱਕੇ ਮਾਰ ਸਕਦੇ ਆ ਆਦੇ ਦਫ਼ਤਰ ਚੋਂ ਆਮ ਲੋਕਾਂ ਨੂੰ ਕਿਵੇਂ ਮਾਰਦੇ ਹੋਣਗੇ ਡਰਾਪ ਆਉਂਦੇ ਆ ਥੋੜੇ ਤੇ ਦਬਕੇ ਮਾਰਦੇ ਆ ਉੱਠੋ ਮੈਂ ਕਹਿੰਦਾ ਫਿਰੋਜ਼ਪੁਰ ਦੇ ਲੋਕੋ ਉੱਠੋ ਜੇ ਮੇਰੇ ਤੇ ਕੋਈ ਐਕਸ਼ਨ ਹੋਇਆ ਮੇਰੇ ਤੇ ਕੋਈ ਐਕਸੀਡੈਂਟ ਕਰਾਇਆ ਇਹਨਾਂ ਨੇ ਆ ਜਿੰਮੇਵਾਰ ਮੈਡਮ ਆ ਜਿਹੜੇ ਅਮਲਾ ਇੱਥੇ ਅਮਲਾ ਥਮਲਾ ਬਲਿਆ ਸਨੇ ਡੀਆਈਜੀ ਇਹ ਜ਼ਿੰਮੇਵਾਰ ਹੋਣਗੇ 7-8 ਮਹੀਨੇ ਪਹਿਲਾਂ ਦੀ ਇੱਕ ਘਟਨਾ ਹੁੰਦੀ ਆ ਇੱਕ ਟਰੱਕ ਖੋਲਿਆ ਜਾਂਦਾ ਔਰ ਉਸ ਦੀ ਸ਼ਿਕਾਇਤ ਪੁਲਿਸ ਨੂੰ ਲਿਖਾਈ ਜਾਂਦੀ ਔਰ ਪੁਲਿਸ ਦੇ ਵੱਲੋਂ ਟਰੱਕ ਬਰਾਮਦ ਵੀ ਕਰ ਲਿਆ ਜਾਂਦਾ ਔਰ ਪਰਚਾ ਵੀ ਦਰਜ ਕਰ ਦਿੱਤਾ ਜਾਂਦਾ ਪਰ ਉਸ ਤੋਂ ਬਾਅਦ ਪੁਲਿਸ ਮਿਲੀ ਭੁਗਤ ਕਰਕੇ ਯਾਨੀ ਕਿ ਰੁਪਈਏ ਲੈ ਕੇ ਐਸ ਐਚਓ ਔਰ ਉਹਨਾਂ ਦੋ ਉਸ ਪਰਚੇ ਨੂੰ ਵੀ ਜਿਹੜਾ ਵੀਕ ਕਰ ਦਿੰਦਾ ਔਰ ਇਹ ਮਸਲਾ ਇੱਕ ਸੰਯੋਗੀ ਪੱਤਰਕਾਰ ਦਾ ਯਾਨੀ ਕਿ ਉਹ ਟਰੱਕ ਜਿਹੜਾ ਸੀ ਉਸ ਸਾਡੇ ਇੱਕ ਸੰਯੋਗੀ ਪੱਤਰਕਾਰ ਦਾ ਹੁੰਦਾ ਉਸ ਤੇ ਡਰਾਈਵਰ ਤੋਂ ਟਰੱਕ ਦੀ ਖੋਹ ਕੀਤੀ ਜਾਂਦੀ ਆ ਪਰ ਪੁਲਿਸ ਦੀ ਮਿਲੀ ਪੁਗਤ ਲੱਖਾਂ ਰੁਪਈਆ ਐਸਐਚਓ ਦੇ ਲੈਣ ਤੋਂ ਪਰ ਅੱਜ 7-8 ਮਹੀਨੇ ਕਰੀਬ ਬੀਤਣ ਤੋਂ ਬਾਅਦ ਸਥਿਤੀ ਕੀ ਆ ਕੁਛ ਵੀ ਨਹੀਂ ਇਸ ਮਾਮਲੇ ਦੇ ਵਿੱਚ ਕੀਤਾ ਗਿਆ ਕਈ ਵਾਰ ਸੱਟਾਂ ਬਣਾਈਆਂ ਕਈ ਵਾਰ ਕਾਫੀ ਕੁਛ ਕੀਤਾ ਲੇਕਿਨ ਅੱਜ ਫਿਰ ਇਸ ਦੀ ਕੀ ਸਥਿਤੀ ਹੈ ਕੀ ਕੁਝ ਕੀਤਾ ਹੈ ਨਹੀਂ ਕੀਤਾ ਇਨੇ ਮਹੀਨਾਵਾਂ ਦੇ ਬਾਅਦ ਇਸ ਪੂਰੇ ਵਿਸ਼ੇ ਤੇ ਜਾਣਕਾਰੀ ਲਵਾਂਗੇ ਸਾਡੇ ਨਾਲ ਮੌਜੂਦ ਨੇ ਸੱਤਾ ਲੋਚ ਪ੍ਰੈਸ ਕਲੱਬ ਦੇ ਪ੍ਰਧਾਨ ਗਾਮਾ ਸਿੱਧੂ ਪੂਰੀ ਗੱਲਬਾਤ ਕਰਦੇ ਆ ਗਾਮੇ ਕੀ ਸੱਤਾ 8 ਮਹੀਨਿਆਂ ਚ ਇਹਨਾਂ ਨੇ ਕੀਤਾ ਪਹਿਲਾਂ ਇਹਨਾਂ ਦੇ ਦੋਸਤ ਇੱਕ ਕਥਿਤ ਕੀ 2.5 ਲੱਖ ਰੁਪਇਆ 2.5 ਲੱਖ ਰੁਪਇਆ ਲੈ ਗਏ ਛੜਤਾ ਟਰੱਕ ਪਰਚੇ ਨੂੰ ਵੀ ਵੀਕ ਕਰਤਾ ਅੱਜ ਕੀ ਸਥਿਤੀ ਹੈ ਸੱਟਾਂ ਵੀ ਬਣ ਗਈਆਂ ਸੀਨੀਅਰ ਅਫਸਰਾਂ ਨੂੰ ਵੀ ਮਿਲ ਲਿਆ ਥੱਲੇ ਵੀ ਮਿਲਿਆ ਆਖਰਕਾਰ ਹੈ ਕਿ ਇਹਨਾਂ ਦੇ ਦਿਮਾਗ ਦੇ ਵਿੱਚ ਕਿਉਂ ਨਹੀਂ ਘਾਰ ਵੀ ਹੁਣ ਤੱਕ ਕੀਤੀ ਗਈ ਸੱਤ ਅੱਠ ਮਹੀਨਿਆਂ ਚ ਲੱਕੜ ਦਾ ਮੁੰਡਾ ਦਿੱਤਾ ਲੱਕੜ ਦਾ ਮੁੰਡਾ ਹੁੰਦਾ ਜਨਾ ਰੋਂਦਾ ਹੈ ਨਾ ਹੱਸਦਾ ਬਸ ਅਗਲੇ ਨੂੰ ਲੱਗਦਾ ਮੈਨੂੰ ਮੁੰਡਾ ਮਿਲ ਗਿਆ ਆ ਤੁਸੀਂ ਹੈਰਾਨ ਹੋਵੋਗੇ ਕਿ ਲੱਖੋ ਕੇ ਬਹਿਰਾਮ ਥਾਣੇ ਦਾ ਮਾਮਲਾ ਸੀ ਜਸਪਾਲ ਸਾਡਾ ਜੋਸਨ ਪੱਤਰਕਾਰ ਉਹਦਾ ਟਰੱਕ ਖੋ ਲਿਆ ਜਾਂਦਾ ਇਲੈਕਸ਼ਨ ਦੇ ਦਿਨ ਸੀਗੇ ਐਮਪੀ ਇਲੈਕਸ਼ਨ ਜੋ ਚੱਲਦਾ ਸੀ ਇੱਕ ਦਿਨ ਪਹਿਲਾਂ ਦੀ ਗੱਲ ਆ ਤੇ ਮੈਂ ਕਿਹਾ ਵੀ ਤੂੰ ਪੁਲਿਸ ਨੂੰ ਉਤਲਾਹ ਕਰ ਦੇ ਪੁਲਿਸ ਅਜਿਹੀ ਬਿਜੀ ਬਹੁਤ ਆ ਜੀਪੀਐਸ ਲੱਗਾ ਹੋਇਆ ਸੀਗਾ ਜੀਪੀਐਸ ਪੁਲਿਸ ਨੂੰ ਦੇ ਦਿੱਤਾ ਗਿਆ ਪੁਲਿਸ ਉਹ ਜੀਪੀਐਸ ਤੇ ਆਧਾਰਤ ਜਿਹੜੀ ਆ ਉੱਥੇ ਪਹੁੰਚ ਗਈ ਔਰ ਪੁਲਿਸ ਨੇ ਜਿਹੜਾ ਅਗਵਾ ਕੀਤਾ ਹੋਇਆ ਟਰੱਕ ਸੀਗਾ ਉਹ ਬਰਾਮਦ ਕਰ ਲਿਆ ਆ ਕੇ ਪਰਚਾ ਇਹ ਦਰਜ ਕੀਤਾ ਨਹੀਂ ਉਹ ਪੰਪ ਤੋਂ ਤੇਲ ਪਾਉਣ ਲੱਗੇ ਸੀਗੇ ਤੂੰ ਤੂੰ ਮੈਂ ਮੈਂ ਹੋਈ ਸੀ ਤੇ ਇਸ ਕਰਕੇ ਉਹ ਕੋਈ ਮਾਮਲਾ ਨਹੀਂ ਬਣਦਾ ਉਸ ਤੋਂ ਬਾਅਦ ਅਸੀਂ ਫੇਰ ਜਾ ਕੇ ਮਿਲੇ ਮੈਡਮ ਐਸਐਸਪੀ ਨੇ ਇਥੇ ਸੋਮਿਆ ਮੈਸਰ ਜੀ ਉਹਨਾਂ ਨੂੰ ਮਿਲੇ ਉਹਨਾਂ ਨੂੰ ਬੇਨਤੀ ਕੀਤੀ ਫਿਰ ਉਹਨਾਂ ਨੇ ਇਨਕੁਆਰੀ ਲਈ ਅਤਲ ਸੋਨੀ ਜੀ ਸੀਗੇ ਗੁਰੂ ਹਰ ਸਾਹਿਬ ਦੇ ਵਿੱਚ ਡੀਐਸਪੀ ਇਨਕੁਆਰੀ ਦੇ ਵਿੱਚ ਉਹਨਾਂ ਨੇ ਫਿਰ ਜੁਰਮ ਦੇ ਵਿੱਚ ਵਾਅਦਾ ਕੀਤਾ ਉਹਨਾਂ ਨੇ ਉਹ ਲੋਕੇਸ਼ਨਾਂ ਕੱਢੀਆਂ ਵੀ ਕੀ ਜਿਹੜੇ ਜਿਹੜੇ ਲੁੱਟਣ ਵਾਲੇ ਸੀ ਉੱਥੇ ਖੜੇ ਸੀ ਟਰੱਕ ਇੱਥੇ ਖੜਾ ਸਾਰੀਆਂ ਲੋਕੇਸ਼ਨਾਂ ਕਢਾ ਕੇ ਉਹਨਾਂ ਨੇ ਜੁਰਮ ਵਿੱਚ ਵਾਅਦਾ ਕਰ ਦਿੱਤਾ ਕਿ ਇਹ ਅਗਵਾ ਹੋਇਆ ਸੀ ਤੇ ਉਸ ਤੋਂ ਬਾਅਦ ਤੁਸੀਂ ਸਤਮ ਜ਼ਰੀਫੀ ਦੇਖੋ ਸਤਮ ਜ਼ਰੀਫੀ ਇਹ ਆ ਕਿ ਜਦੋਂ ਉਹ ਬੰਦਿਆਂ ਦੇ ਅਗਵਾ ਦਾ ਪਰਚਾ ਹੋ ਗਿਆ ਧਰਨੇ ਲਾਉਂਦੇ ਆ ਕਿਸਾਨ ਯੂਨੀਅਨ ਨੂੰ ਨਾਂ ਲਾ ਕੇ ਧਰਨੇ ਲਾਉਂਦੇ ਆ ਅਸੀਂ ਕਿਸਾਨ ਯੂਨੀਅਨ ਨੂੰ ਵੀ ਬੇਨਤੀ ਕੀਤੀ ਕਿ ਇਸ ਤਰ੍ਹਾਂ ਦੇ ਤੁਸੀਂ ਲੁਟੇਰਿਆਂ ਦੇ ਨਾਲ ਜਾਓਗੇ ਆ ਥੱਲੇ ਵਿਖੀਆਂ ਟਰੱਕ ਯੂਨੀਅਨ ਵਾਲੇ ਗਾਲਾਂ ਕੱਢਣ ਲੱਗ ਪੈਂਦੇ ਆ ਪਹਿਲਾਂ ਉਹਨੂੰ ਵੇਖੋ ਕਿ ਉਹਨੇ ਟਰੱਕ ਖੋਇਆ ਸੀ ਕਿ ਨਹੀਂ ਖੋਇਆ ਸੀ ਉਸ ਤੋਂ ਬਾਅਦ ਜਦੋਂ ਮਾਮਲਾ ਭਖਦਾ ਤਾਂ ਇਹ ਜਿਹੜਾ ਸਾਰਾ ਮਾਮਲਾ ਹੁੰਦਾ ਅਸੀਂ ਜਾ ਕੇ ਦਰਖਾਸਤ ਦਿੰਨੇ ਆ ਜੁਰਮ ਦੇ ਵਿੱਚ ਵਾਧਾ ਹੁੰਦਾ ਸਤਮ ਜਰੀਫੀ ਇਹ ਹੁੰਦੀ ਹੈ ਕਿ ਆਈਓ ਗੁਰਦੀਪ ਸਿੰਘ ਲੱਖੋ ਕੇ ਬਹਿਰਾਮ ਦੇ ਵਿੱਚ ਜਿਹਦੇ ਕੋਲ ਮਾਮਲਾ ਸੀਗਾ ਕਮਲਜੀਤ ਸਿੰਘ ਐਸਐਚਓ ਜਿਹੜੇ ਮਾਨਸਾ ਤੋਂ ਬਦਲ ਕੇ ਇੱਥੇ ਆਏ ਸੀਗੇ ਡਿਊਰਿੰਗ ਇਲੈਕਸ਼ਨ ਜਿੱਦਣ ਉਹ ਜਵਾਨਤਾ ਲਾਉਂਦੇ ਨੇ ਇਸ ਮਾਮਲੇ ਦੇ ਵਿੱਚ ਲਗਭਗ ਲੋਕਲ ਅਦਾਲਤਾਂ ਜਵਾਨਤ ਨਹੀਂ ਦਿੰਦੀਆਂ ਕਈ ਵਾਰੀ ਕੋਰਟ ਦਾ ਹੁੰਦਾ ਕਿ ਇਹ ਵੱਡਾ ਮਾਮਲਾ ਹਾਈ ਕੋਰਟ ਤੋਂ ਕਰਾਉਣੀ ਪੈਂਦੀ ਤੇ ਜਿਸ ਦਿਨ ਉਹ ਉਹਨਾਂ ਨੇ ਤਰੀਕ ਲਈ ਵੀ ਇਹ ਤਰੀਕ ਪਾਈ ਹਾਈ ਕੋਰਟ ਮਾਨਜੋਗ ਅਦਾਲਤ ਨੇ ਤਾਂ ਗੁਰਦੀਪ ਸਿੰਘ ਨੇ ਵਿੱਚੋਂ ਪੇਜ ਕੱਢ ਲੈ ਜਿਹੜੇ ਸਬੂਤ ਦਿੱਤੇ ਸੀ ਉਹ ਪੇਜ ਕੱਢ ਲੈ ਤੇ ਆਪ ਛੁੱਟੀ ਤੇ ਭੱਜ ਗਿਆ ਨਵੇਂ ਐਸਐਚਓ ਆਏ ਉਹਨਾਂ ਨੂੰ ਪਤਾ ਨਹੀਂ ਸੀਗਾ ਜਦੋਂ ਜੱਜ ਸਾਹਿਬ ਦੇ ਅੱਗੇ ਰੱਖੀ ਤੇ ਉਹ ਸਾਰਾ ਉਹਨਾਂ ਦੀ ਜ਼ੁਬਾਨ ਤੇ ਜਿਹੜੀ ਹੈ ਉਹ ਹੋ ਗਈ ਅਸੀਂ ਲੈ ਕੇ ਕੱਢੇ ਹੋਣਗੇ ਬਿਲਕੁਲ ਬਿਲਕੁਲ ਸਾਹਮਣੇ ਚਾਹਲ ਆ ਜੀ ਇੱਕ ਲੱਖੋ ਕੇ ਬਹਿਰਾਮ ਦੇ ਸਾਹਮਣੇ ਚਾਹਲ ਆ ਉਹ ਸੌਦਾ ਕੱਢ ਗਿਆ ਵੀ 2.5 ਲੱਖ ਰੁਪਈਆ ਉਹਦੇ ਨਾਲ ਹੀ ਸੌਦਾ ਹੋਇਆ ਇਹਨਾਂ ਦੇ ਜੁਰਮ ਨੂੰ ਐ ਮਟਾਇਆ ਗਿਆ ਔਰ ਆ ਜਿਹੜੇ ਜਵਾਨਤਾ ਜਣੀਆਂ ਹੋ ਗਿਆ ਉਸ ਤੋਂ ਬਾਅਦ ਅਸੀਂ ਆ ਕੇ ਫਿਰ ਇੱਥੇ ਕ ਐਸਐਸਪੀ ਸਾਹਿਬ ਨੂੰ ਮਿਲੇ ਐਫਡੀਫ ਦੇ ਨੇ ਐਫੀਡੇਵਿਟ ਦੇਨੇ ਆ ਐਫੀਡੇਵਿਟ ਗੁੰਮ ਕਰ ਦਿੱਤਾ ਜਾਂਦਾ ਫਿਰ ਐਫੀਡੇਵਿਟ ਦੇਨੇ ਆ ਐਫੀਡੇਵਿਟ ਪਾਰ ਦਿੱਤਾ ਜਾਂਦਾ ਫਿਰ ਅਸੀਂ ਮਿਲਦੇ ਆ ਫਿਰ ਮੈਡਮ ਐਸਐਸਪੀ ਡਿਊਟੀ ਲਾਉਂਦੇ ਨੇ ਜੋਗਰਾਜ ਸਿੰਘ ਐਸਪੀ ਸੀ ਇੱਥੇ ਅੱਚ ਉਹਨਾਂ ਦੀ ਬਦਲੀ ਹੋ ਜਾਂਦੀ ਹੈ 7 ਤੋਂ 8 ਮਹੀਨੇ ਹੋ ਗਏ ਸਾਨੂੰ ਇਸ ਦਫ਼ਤਰ ਦੇ ਗੇੜੇ ਘੱਡਦੇ ਹਾਂ ਡਿਊਰਿੰਗ ਇਸ ਸਾਰੇ ਸੈਸ਼ਨ ਦੇ 15 ਵਾਰੀ ਅਸੀਂ ਮੈਡਮ ਨੂੰ ਮਿਲ ਲਿਆ ਐ ਐਸਐਸਪੀ ਨੂੰ ਸਾਰੇ ਅਫਸਰਾਂ ਨੂੰ ਮਿਲ ਲਿਆ ਕਦੀ ਸਿਟਿੰਗ ਸੈਟ ਆ ਬਣ ਜਾਂਦੀ ਕਦੀ ਸੈਟ ਆ ਬਣ ਜਾਂਦੀ ਅਸੀਂ ਹੁਣ ਦਰਖਾਸਤੇ ਦਿੱਤੀ ਆ ਕਿ ਜਿਹੜਾ ਐਸਐਚਓ ਜਿਨੇ ਉਹ ਪਰਚਾ ਪਹਿਲਾਂ ਕੱਟਿਆ ਸੀਗਾ ਜਿਹੜਾ ਕਿਹਾ ਸੀ ਵੀ ਗੱਡੀ ਨਹੀਂ ਐ ਉਹਦੇ ਤੇ ਉਹਨੂੰ ਠੋਕਿਆ ਜਾਵੇ ਔਰ ਜਿਹੜਾ ਗੁਰਦੀਪ ਸਿੰਘ ਆਈ ਹੋਏ ਉਹਨੂੰ ਠੋਕਿਆ ਜਾਵੇ ਅਸੀਂ ਲਗਾਤਾਰ ਆ ਰਹੇ ਆ ਅੱਜ 7-8 ਮਹੀਨਿਆਂ ਬਾਅਦ ਅਸੀਂ ਆ ਹੁਣ ਕਿੰਨਾ ਕੋਨ ਇਨਕੁਆਰੀ ਆਈ ਐਸ ਪੀ ਐਚ ਆਈਆ ਨਵੀਨ ਕੁਮਾਰ ਜੀ ਨਵੇਂ-ਨਵੇਂ ਪ੍ਰਮੋਸ਼ਨ ਹੋਈ ਹੈ ਪਹਿਲਾਂ ਤਾਂ ਸਭ ਤੋਂ ਉਹਨਾਂ ਨੂੰ ਵਧਾਈ ਤੇ ਉੱਥੋਂ ਮੈਂ ਇਹਨਾਂ ਦੇ ਦੱਸਦਾ ਕਿ ਅਸੀਂ ਪੇਸ਼ ਹੋ ਰਹੇ ਹਾਂ ਪੰਜਵਾਂ ਗੇੜਾ ਇਹਨਾਂ ਕੋਲ ਹੋ ਗਿਆ ਕਹਿੰਦੇ ਜੀ ਮੈਨੂੰ ਪਤਾ ਨਹੀਂ ਮੈਨੂੰ ਪਤਾ ਕੀ ਹੈ ਇੱਕ ਮਹੀਨੇ ਤੋਂ ਤੁਸੀਂ ਫਾਈਲ ਪੜ੍ਹ ਰਹੇ ਹੋ ਯਾਰ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਕੀ ਹੈ ਤੁਸੀਂ ਆਪਣੀ ਪੁਲਿਸ ਦੇ ਅਗੇਂਸਟ ਨਹੀਂ ਜਾਣਾ ਚਾਹੁੰਦੇ ਇਹੀ ਹੈ ਨਾ ਵੀ ਤੁਸੀਂ ਆਪਣੀ ਪੁਲਿਸ ਦੇ ਅਗੇਂਸਟ ਕੁਝ ਕਰਨਾ ਹੀ ਨਹੀਂ ਚਾਹੁੰਦੇ ਅਸੀਂ ਆ ਕੇ ਮਿਲੇ ਹਾਂ ਤੁਸੀਂ ਜਿਹੜੇ ਬੰਦੇ ਉੱਥੇ ਚਾਰ-ਪੰਜ ਬੈਠੇ ਸੀ ਸਾਨੂੰ ਕਹਿੰਦੇ ਮੈਂ ਕਿਹਾ ਹੁਣ ਧਰਨਾ ਲਾਈਏ ਕਹਿੰਦੇ ਬਾਹਰ ਹੋ ਜਾਓ ਮੇਰੇ ਗੇੜ ਤੋਂ ਹੂੰ ਤੁਸੀਂ ਮੈਨੂੰ ਥ੍ਰੈਟ ਕਰ ਰਹੇ ਹੋ ੱੱਕੇ ਮਾਰ ਕੇ ਸਾਨੂੰ ਬਾਹਰ ਕੱਢ ਰਹੇ ਆ ਗਨਮੈਨਾਂ ਨੂੰ ਕਹਿੰਦਾ ਬਾਹਰ ਕਰ ਦਿਓ ਉਹਨਾਂ ਨੂੰ ਆਹੀ ਐਸਪੀ ਨਵੀਨ ਬੈਠੇ ਆ ਐਸਪੀ ਇੱਥੇ ਇਹਨਾਂ ਨੇ ਇਹਨੂੰ ੱੱਕੇ ਮਾਰ ਕੇ ਜੇ ਪ੍ਰੈਸ ਨੂੰ ਬਾਹਰ ਕੱਢਦੇ ਆ ਕਹਿੰਦੇ ਵੀ ਅਸੀਂ ਕੁਝ ਨਹੀਂ ਕਰਨਾ ਭਾਜੋ ਤੇ ਆਮ ਲੋਕਾਂ ਦਾ ਇੱਥੇ ਜੀਣਾ ਕਿੱਦਾਂ ਹੋਊਗਾ ਆਮ ਲੋਕ ਕਿੱਦਾਂ ਇਨਸਾਫ ਲੈਣਗੇ ਅਸੀਂ ਇਹੀ ਦਿਖਾਉਣਾ ਚਾਹੁੰਦੇ ਥੋੜੇ ਚੈਨਲ ਤੇ ਥੋੜੇ ਚੈਨਲ ਤੇ ਥੋੜੇ ਦਿਨ ਮੇਰੇ ਖਾਤੇ ਥੋੜੇ ਚੈਨਲ ਤੇ ਚੱਲੀ ਆ ਇੱਕ ਜਿਹੜਾ ਮੁੰਡਾ ਖੜਾ ਸੀ ਸਰਪੰਚ ਉਹਨੇ ਇਲੈਕਸ਼ਨ ਦੇ ਅਲਜਾਮ ਲਾਇ ਵੀ 15 ਲੱਖ ਇੱਕ ਮੁੰਡਾ ਮੇਖਾ ਫੜਿਆ ਵੀ ਗਿਆ ਉਹਦੇ ਚ 15 ਲੱਖ ਰੁਪਇਆ ਲਿਆ ਗਿਆ ਮੇਰੇ ਤੋਂ ਉਹਨੇ ਇਹ ਵੀ ਕਿਹਾ ਕਿ ਐਸਪੀ ਐਸਪੀ ਇੱਥੋਂ ਦੇ ਉਹ ਵੀ ਮੇਰੇ ਤੋਂ ਪੈਸੇ ਲੈ ਗਏ ਵੀ ਉਹਨਾਂ ਦਾ ਵੀ ਵਿੱਚ ਸੌਦਾ ਸੀ ਹਾਲਾਤ ਵੇਖ ਲਓ ਇਹਨਾਂ ਦੇ ਐਸਪੀਆ ਦੇ ਇਹ ਹਾਲਾਤ ਇਹਨਾਂ ਦੀ ਗੁੰਡਾਗਰਦੀ ਮੈਂ ਇਹਨਾਂ ਨੂੰ ਦੱਸਿਆ ਫਿਰੋਜ਼ਪੁਰ ਦੇ ਵਿੱਚ ਕਿੰਨੇ ਪਸੌੜ ਪਏ ਆ ਆ ਮੈਡਮ ਨੂੰ ਲਿਖਾ ਕੇ ਗਿਆ ਮੈਂ ਐਸਪੀ ਸਾਹਿਬ ਨੂੰ ਲਿਖਾ ਕੇ ਗਿਆ ਮੈਂ ਫੜੋ ਪਸੌੜ ਤੁਹਾਡੇ ਆ ਸ਼ਹਿਰ ਦੇ ਵਿੱਚ ਕੀ ਹਾਲਾਤ ਹੈ ਹਰਿੰਦਰ ਸਿੰਘ ਚਿਮੇਲੀ ਜਿਹੜੇ ਆਪਣੇ ਆਪ ਨੂੰ ਬੜੇ ਹੈਂਕਰ ਸਮਝਦੇ ਆ ਕਿ ਮੈਂ ਐਸਐਚਓ ਬੜਾ ਵੱਡਾ ਇੱਕ ਦਿਨ ਮਾਈਕ ਤੇ ਚੜੇ ਮਾਈਕ ਤੇ ਬੋਲੇ ਕਿ ਮੈਂ ਇਸ ਇਲਾਕੇ ਦੇ ਵਿੱਚ ਚਿਟਾ ਨਹੀਂ ਰਹਿਣ ਦੇਣਾ ਉਹ ਮੈਨੂੰ ਲੱਗਦਾ ਮਾਈਕ ਦੀ ਤਾਰ ਹੀ ਟੁੱਟ ਗਈ ਮਾਈਕ ਦੀ ਤਾਰ ਟੁੱਟ ਗਈ ਇਹਨਾਂ ਦਾ ਇੱਕ ਪੁਲਿਸ ਵਾਲਾ ਐਸਆਈ ਵਰਦੀ ਬਾਕੇ ਭੱਟੀਆਂ ਵਾਲੀ ਵਸਤੀ ਵਿੱਚੋਂ ਰੋਜ਼ ਪੈਸੇ ਲੈਣ ਜਾਂਦਾ ਚਿੱਟੇ ਦੇ ਇਹਨਾਂ ਨੂੰ ਅਸੀਂ ਕਿੰਨੀ ਵਾਰ ਦੱਸ ਚੁੱਕੇ ਹਾਂ ਪਰਸੋ 14 ਮਾਮਲਾ ਤੁਹਾਨੂੰ ਦੱਸਦੇ ਆ ਪੰਜੇ ਕੀ ਮੰਡੀ ਦੇ ਵਿੱਚ ਟਰੱਕ 2 ਨੰਬਰ ਦਾ ਟਰੱਕ ਫੜਿਆ ਉਹਦੀ ਚੈਸੀ ਜਿਹੜੀ ਐ ਟੈਂਪਰ ਕੀਤੀ ਹੋਈ ਸੀ ਉਹਦਾ ਨੰਬਰ ਜਿਹੜਾ ਉਹ ਪਲੇਟ ਜਿਹੜੀ ਐ ਟੈਂਪਰ ਕਰ ਦਿੱਤੀ ਗਈ ਅਸੀਂ ਕਿਹਾ ਜੀ ਜਸਵੰਦਰ ਸਿੰਘ ਬਰਾੜ ਉੱਥੇ ਲੱਖੋਗੇ ਉਹਨੂੰ ਫੋਨ ਕੀਤਾ ਵੀ ਉਹ ਗੱਡੀ 2 ਨੰਬਰ ਦੀ ਫੜ ਕੇ ਲਿਆ ਸਾਰੀ ਰਾਤ ਨਹੀਂ ਫੜੀ ਅਗਲੇ ਦਿਨ ਗੱਡੀ ਲਿਆਏ ਅਸੀਂ ਕਿਹਾ ਇਥੋਂ ਵੈਲਿਊਏਸ਼ਨ ਜੋ ਵੀ ਅਫਸਰ ਹੁੰਦੇ ਆ ਆਰਟੀਆ ਦਫਤਰ ਦੇ ਉਹਨਾਂ ਨੂੰ ਲੈ ਕੇ ਜਾ ਗੱਡੀ ਬਾਰੇ ਦੱਸਣਗੇ ਤੁਹਾਨੂੰ ਸਵੇਰੇ ਛੱਡਤੀ ਸਵੇਰੇ ਛੱਡਤੀ ਮੈਂ ਕਿਹਾ ਗੱਡੀ ਦਾ ਕੀ ਕੀਤਾ ਉਹ ਵੀ ਉਹ ਵੀ ਪਹਿਲਾਂ ਗੱਡੀ ਚੱਡੀ ਹੋਊਗੀ ਭਾਜੀ ਤੁਸੀਂ ਦੱਸੋ ਗੱਡੀ ਟੈਂਪਰ ਹੈ ਗੱਡੀ ਖੜੀ ਕਿੰਨੇ ਲੱਖ ਦੀ ਗੱਡੀ ਹੈ 35-40 ਲੱਖ ਦੀ ਗੱਡੀ ਹੈ ਟੈਂਪਰ ਮੀਨਸ ਜਾਲੀ ਗੱਡੀ ਸੀ ਨੰਬਰ 882 ਦਾ ਹੁੰਦਾ ਇੱਕ ਨੰਬਰ ਤੇ ਦੋ ਦੋ ਗੱਡੀਆਂ ਚਲਾਉਂਦੇ ਆ ਇੱਥੇ ਬਹੁਤ ਗੱਡੀਆਂ ਸਾਡੇ ਜ਼ਿਲ੍ਹੇ ਚ ਅਸੀਂ ਟੈਂਪਰ ਕਰਨ ਵਾਲਾ ਜਿਹੜਾ ਚੈਸੀ ਬਦਲਦਾ ਉਹ ਬੰਦੇ ਦਾ ਡਰੈੱਸ ਵੀ ਦਿੱਤਾ ਇਹਨਾਂ ਨੂੰ ਲੱਖੋਗੇ ਉਹ ਗੁਰੂ ਅਰਸਾ ਇਹਦੇ ਵਿੱਚ ਬੈਠਾ ਵੀ ਆਹ ਬੰਦਾ ਗੱਡੀਆਂ ਦੇ ਕਰਦਾ ਇਸ ਸ਼ਹਿਰ ਦੇ ਇਸ ਫਰੋਜਪੁਰ ਦੇ ਵਿੱਚ 100-150 ਗੱਡੀ ਦੋ ਨੰਬਰ ਦੇ ਟਰੱਕ ਚੱਲ ਰਹੇ ਆ ਕੋਈ ਅਸਰ ਨਹੀਂ ਹੋ ਰਿਹਾ ਫਿਰ ਉਹ ਮਿਲੀ ਭੁਗਤ ਨਾਲ ਚਲਦੇ ਹੋਣਗੇ ਮਹੋਰਾ ਨੂੰ ਮਾਨ ਜੋਗ ਮੈਡਮ ਐਸਐਸਪੀ ਨੂੰ ਲਿਖਾ ਕੇ ਆਏ ਆ ਸਾਰੇ ਅਫਸਰਾਂ ਨੂੰ ਲਿਖਾਇਆ ਐਸਪੀ ਸਾਰੇ ਥਾਣੇ ਲਿਖਾਇਆ ਕੋਈ ਅਸਰ ਨਹੀਂ ਹੋ ਰਿਹਾ ਹੋਰ ਸੁਣੋ ਤਿੰਨ ਦਿਨ ਪਹਿਲਾਂ ਦੀ ਗੱਲ ਹੈ ਆ ਥਾਣਾ ਕਾ ਲਖੋਗੇ ਮੈਂ ਦੱਸ ਰਿਹਾ ਸੌਰੀ ਗੁਰੂ ਅਰਸਾ ਜੀ ਇੱਕ ਦੁਕਾਨ ਦੇ ਵਿੱਚ ਪੋਸਟ ਵਿਕ ਰਿਆ ਮੈਂ ਕਿਹਾ ਯਾਰ ਟਰੇਸ ਕਿਵੇਂ ਕਰੀਏ ਅਸੀਂ ਡਰਾਈਵਰ ਭੇਜਦੇ ਆ ਉਥੇ ਅਸੀਂ ਆਪਣੀ ਪੱਤਰਕਾਰੀ ਕਰ ਰਹੇ ਆ ਮੈਂ ਕਿਹਾ ਦੇਖਿਆ ਕਹਿੰਦਾ ਭਾਜੀ ਮਹਿੰਗਾ ਬਹੁਤ ਹੈ ਮੈਂ ਕਿਹਾ ਦੇਖ ਕੇ ਇਹਦਾ ਕਹਿੰਦਾ ਭਾਜੀ 5 6 ਕਿਲੋ ਤਾਂ ਸਾਹਮਣੇ ਪਿਆ ਸੀਗਾ ਬਾਕੀ ਅਸੀਂ ਇਤਲਾਹ ਦਿੱਤੀ ਪੁਲਿਸ ਨੂੰ ਵੀ ਫਲਾਣੀ ਦੁਕਾਨ ਦੇ ਵਿੱਚ ਪੋਸਟ ਵੇਚ ਰਿਆ ਅੱਛਾ ਜੀ ਹੋਣਾ ਹੈ ਜੀ ਲੈ ਆਹ ਹਾਲਾਤ ਨੇ ਇਹਨਾਂ ਨੂੰ ਇਹਨਾਂ ਨੂੰ ਦੱਸਣ ਵਾਲਾ ਵੀ ਗੁਨਾਹਗਾਰ ਹੈ ਇਹਨਾਂ ਤੋਂ ਇਨਸਾਫ ਲੈਣ ਵਾਲਾ ਵੀ ਗੁਨਾਹਗਾਰ ਐਸਪੀ ਸਾਹਿਬ ਬੈਠੇ ਐ ਚ ਅੱਖਾਂ ਕੱਢ ਕੇ ਬਾਹਰ ਕਰ ਦੋ ਇਹਨਾਂ ਨੂੰ ਮਤਲਬ ਇਨਸਾਫ ਨਾ ਲਵੇ ਤੁਹਾਡੇ 7 ਮਹੀਨੇ ਹੋ ਗਏ ਤੁਹਾਡੇ ਤਾਂ ਕੋਈ ਨਾ ਸਾਹਮਣੇ ਆ ਜਰਨੈਲ ਸਿੰਘ ਬੈਠੇ ਇਹਨਾਂ ਦੇ ਰੀਡਰ ਮੈਂ ਕਹਿੰਨਾ ਮaaf ਕਰਨਾ ਇਹਨਾਂ ਦੇ ਟੈਸਟ ਕਰਾਏ ਜਾਣ ਡੋਪ ਟੈਸਟ ਵੀ ਕਿਹੜਾ ਬੰਦਾ ਨਸ਼ਾ ਕਰਕੇ ਰੀਡਰ ਬੈਠਾ ਹੁੰਦਾ ਕਿਹੜਾ ਫੀਮ ਖਾ ਕੇ ਬੰਦਾ ਕਿਹੜਾ दारू ਪੀ ਕੇ ਚੈਲੰਜ ਕਰਦਾ ਆ ਐਸਐਸਪੀ ਆਫਿਸ ਦੇ ਵਿੱਚੋਂ ਨਿਕਲਣਗੇ ਇਸੇ ਦਫਤਰ ਦੇ ਵਿੱਚੋਂ ਮੈਂ ਸਾਰਿਆਂ ਨੂੰ ਅੱਜ ਇਹ ਪੁਲਿਸ ਪ੍ਰਸ਼ਾਸਨ ਨੂੰ ਮੈਂ ਬੜੀ ਮੇਰੀਆਂ ਫਾਈਲਾਂ ਖੋਲੀਆਂ ਪਿੱਛੇ ਜਾ ਮੋਲਿਆ ਸੀ ਕਿ ਗੁਰਨਾਮ ਸਿੰਘ ਹੋਰਾਂ ਦੀਆਂ ਫਾਈਲਾਂ ਖੋਲੋ ਮੈਂ ਕਿਹਾ ਕੱਢ ਲਓ ਜਿਹੜਾ ਕੁਝ ਕੱਢਣਾ ਕੱਢ ਲਓ ਮੇਰੀ ਗੱਡੀ ਬਾਹਰ ਖੜੀ ਹੁੰਦੀ ਹੈ 252 ਪਾਓ ਦੇ ਜਿਹੜਾ ਪੋਸਟਪਨ ਮੈਂ ਕਹਿੰਦਾ ਜ਼ਿੰਮੇਵਾਰ ਇਹੀ ਡੀਆਈਜੀ ਸਾਹਿਬ ਇਹ ਪ੍ਰਸ਼ਾਸਨ ਹੋਊਗਾ ਮੇਰੀ ਗੱਡੀ ਦੇ ਕੋ ਨੁਕਸਾਨ ਐਕਸੀਡੈਂਟ ਹੁੰਦਾ ਇਹ ਜ਼ਿੰਮੇਵਾਰ ਹੋਣਗੇ ਔਰ ਮੈਂ ਅੱਜ ਬੇਨਤੀ ਕਰਦਾ ਫਰੋਇਦਪੁਰ ਦੀ ਪ੍ਰੈਸ ਨੂੰ ਮੈਂ ਫੋਨ ਵੀ ਕਰਨੇ ਆ ਕੁਝ ਦਿਨਾਂ ਦੇ ਵਿੱਚ ਅਸੀਂ ਸੰਘਰਸ਼ ਵਿੱਢਾਂਗੇ ਇਹਨਾਂ ਨੂੰ ਦੱਸਾਂਗੇ ਜੇ ਤੁਸੀਂ ਪ੍ਰੈਸ ਦੀ ਗੱਲ ਨਹੀਂ ਮੰਨਦੇ ਆਮ ਲੋਕਾਂ ਦੀ ਕਿਵੇਂ ਗੱਲ ਮੰਗਵੋਗੇ ਮੈਂ ਅਸੀਂ ਸਲਾਹ ਕਰ ਰਹੀ ਸੀ ਕਿ ਐਸਐਸਪੀ ਦਫ਼ਤਰ ਦੇ ਸਾਹਮਣੇ ਦੋ ਚਾਰ ਪੱਤਰਕਾਰ ਪੱਕੇ ਰੱਖ ਦिए ਜਿੰਨੇ ਲੋਕ ਦਰਖਾਸਤਾਂ ਦੇਣ ਆਉਂਦੇ ਆ ਉਹਨਾਂ ਦੀਆਂ ਮੁਸ਼ਕਲਾਂ ਸੁਣੀਏ ਇਹ ਪੁੱਛੀਏ ਤੁਸੀਂ ਕਿੰਨੇ ਕਿੰਨੇ ਮਹੀਨਿਆਂ ਦੇ ਇੱਥੇ ਆ ਰਹੇ ਹੋ ਕਿਹੜਾ ਆ ਲੈਣਾ ਲੱਗੀਆਂ ਹੋਈਆਂ ਸਭ ਨੂੰ ਲੱਕੜ ਦੇ ਮੁੰਡੇ ਦਿੱਤੇ ਜਾਂਦੇ ਆ ਇਸ ਮਾਮਲੇ ਦੇ ਵਿੱਚ ਮੈਂ ਐਸਐਸਪੀ ਮੈਡਮ ਨੂੰ ਮਿਲਿਆ ਮੈਡਮ ਨੇ ਹਰ ਵਾਰੀ ਫੋਨ ਚੱਕਿਆ ਦੋ ਦਿਨ ਵਿੱਚ ਫੈਸਲਾ ਆਣਾ ਚਾਹੀਏ ਉਹ 6-7 ਮਹੀਨੇ ਤੋਂ ਦੋ ਦਿਨ ਨਹੀਂ ਆਏ ਅਜੇ ਜੇ ਪ੍ਰੈਸ ਦੇ ਫੈਸਲੇ ਨਹੀਂ ਹੋ ਰਹੇ ਆਮ ਲੋਕਾਂ ਦੇ ਫੈਸਲੇ ਕਿਵੇਂ ਹੋਣਗੇ ਮੈਂ ਇਹ ਪੁੱਛਣਾ ਚਾਹਣਾ ਮੈਂ ਭਗਵੰਤ ਮਾਨ ਸਰਦਾਰ ਭਗਵੰਤ ਮਾਨ ਨੇ ਸਾਡੇ ਮੁੱਖ ਮੰਤਰੀ ਸਾਹਮਣੇ ਉਹਨਾਂ ਨੂੰ ਬੇਨਤੀ ਕਰਦਾ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਹਾਲਾਤ ਵੇਖੋ ਸਾਡੇ ਫਿਰੋਜ਼ਪੁਰ ਦੇ ਈਮਾਨਦਾਰ ਹੈ ਸਾਡੇ ਡੀਜੀਪੀ ਸਾਹਿਬ ਇਮਾਨਦਾਰ ਨੇ ਸਾਡੇ ਮੁੱਖ ਮੰਤਰੀ ਸਾਹਿਬ ਪਰ ਇਹ ਹਾਲਾਤ ਸਾਡੇ ਜ਼ਿਲ੍ਹੇ ਦੇ ਵੇਖੋ ਇਹ ਹਾਲਾਤ ਵੇਖੋ ਸਾਡੇ ਜ਼ਿਲ੍ਹੇ ਦੇ ਇੱਥੋਂ ਦਾ ਵਿਧਾਇਕ ਮੰਨ ਚੁੱਕਿਆ ਕਿ ਹਾਂ ਮੇਰੇ ਸ਼ਹਿਰ ਦੇ ਵਿੱਚ ਪਿਸਤੌਲ ਹੈਗੇ ਆ ਇਹ ਹਾਲਾਤ ਵੇਖ ਲਓ ਇਹਨਾਂ ਦੇ ਕੀ ਹਾਲਾਤ ਹੋਏ ਪਏ ਇੱਕ ਸਵਾਲ ਬਣਦਾ ਜਿਹੜੇ ਕੋਈ ਦਫ਼ਤਰ ਦਾ ਕੋਈ ਮੁਲਾਜ਼ਮ ਕੋਈ ਐਸਐਚਓ ਗੱਲ ਸੁਣਨ ਨੂੰ ਤਿਆਰ ਨਹੀਂ ਹੈ ਤੁਸੀਂ ਜਾਓ ਸਿਟੀ ਥਾਣੇ ਦਾ 9 ਵਜੇ ਗੇਟ ਬੰਦ ਹੋ ਜਾਂਦਾ ਭਾਜੀ ਤੁਸੀਂ ਖੜਕਾ ਖੜਕਾ ਕੇ ਮਰ ਜਾਓ ਇਹ ਗੇਟ ਨਹੀਂ ਖੋਲਣਗੇ ਇੱਕ ਸਵਾਲ ਬਣਦਾ ਜਿਹੜੇ ਨਵੀਨ ਦੀ ਤੁਸੀਂ ਗੱਲ ਕਰ ਰਹੇ ਹੋ ਹੈੱਡ ਕੁਆਟਰ ਨੇ ਐਸਪੀ ਇਹ ਐਨਡੀਪੀਐਸ ਦੇ ਵੀ ਡੀਐਸਪੀ ਰਹਿ ਚੁੱਕੇ ਨੇ ਜਾਨੀ ਕਿ ਜਿੱਥੇ ਨਸ਼ੇ ਨੂੰ ਫੜਨਾ ਹੁੰਦਾ ਉਦੋਂ ਦੀਆਂ ਕੀ ਰਿਕਵਰੀਆਂ ਨੇ ਕੀ ਰਿਕਵਰੀਆਂ ਹੈਗੀਆਂ ਸੀ ਜੇ ਉਦੋਂ ਵੀ ਵਿਕਦਾ ਸੀ ਉਦੋਂ ਬੰਦ ਕਰਾਇਆ ਇਹਨਾਂ ਨੇ ਫਿਰ ਅਸੀਂ ਉਦੋਂ ਵੀ ਗਏ ਆ ਦੋ ਤਿੰਨ ਵਾਰੀ ਕਿੰਨੀਆਂ ਕੋਈ ਬੰਦ ਕਰਾ ਲਈਆਂ ਕਿੰਨਾ ਕੋਈ ਨਸ਼ਾ ਬੰਦ ਹੋ ਗਿਆ ਉਦੋਂ ਡੀਐਸਪੀ ਸੇ ਸੀਗੇ ਹੁਣ ਇਹਨਾਂ ਨੇ ਪ੍ਰੋਮੋਸ਼ਨ ਹੋਈ ਪ੍ਰੋਮੋਸ਼ਨ ਤੋਂ ਬਾਅਦ ਇੱਥੇ ਹੀ ਕਹਿੰਦੇ ਯਾਰ ਮੈਂ ਤਾਂ ਦਿਨ ਟਪਾ ਰਿਹਾ ਮੈਂ ਤਾਂ ਰਿਟਾਇਰਮੈਂਟ ਤੇ ਆ ਉਹ ਰਿਟਾਇਰਮੈਂਟ ਤੇ ਤਾਂ ਕਰੀ ਛੁੱਟੀ ਲੈ ਲ ਮੈਂ ਕੈਮਰੇ ਸਾਹਮਣੇ ਕਹਿ ਰਿਹਾ ਚੈਲੰਜ ਕਰ ਰਿਹਾ ਕਿ ਮੈਨੂੰ ਦੋ ਪੁਲਿਸ ਵਾਲੇ ਦੇ ਦਿਓ ਮੈਂ ਦੱਸ ਦੇਣਾ ਕਿੱਥੇ ਕਿਤੇ ਚਿਟਾ ਵਿਖਦਾ ਸਿਟੀ ਚ ਕੈਂਟ ਚ ਆ ਬਾਰਡਰ ਤੋਂ ਕਿਹੜੇ ਕਿਹੜੇ ਬੰਦੇ ਜੇ ਫੜ ਜਾਣ ਤੇ ਮੈਂ ਸਾਰੀ ਉਮਰ ਪੱਤਰਕਾਰੀ ਛੱਡ ਦੂੰਗਾ ਮੈਨੂੰ 20 ਸਾਲ ਹੋ ਗਏ ਪੱਤਰਕਾਰੀ ਕਰਦਿਆਂ ਨੂੰ 20 ਸਾਲ ਇਹਨਾਂ ਨੂੰ ਕਹੋ ਮੇਰੇ ਨਾਲ ਦੋ ਬੰਦੇ ਭੇਜ ਦਿਓ ਮੈਂ ਦੱਸੂੰਗਾ ਇੱਥੇ ਇੱਥੇ ਚਿਟਾ ਵਿਖ ਰਿਆ ਇੱਥੇ ਆ ਕੁਝ ਹੋ ਰਿਹਾ ਇਹ ਬੰਦੇ ਲਾ ਦੇਂਦੇ ਤੁਹਾਡੇ ਮਗਰ ਭਾਜੀ ਥਾਣੇ ਸਾਰੀਆਂ ਸੈਟਿੰਗਾਂ ਨੇ ਮੈਂ ਇਹਨਾਂ ਨੂੰ ਕਿਹਾ ਪੰਜਾਬ ਪੁਲਿਸ ਦੇ ਹੋਮਗਾਰਡ ਨੇ ਜਿਹੜੇ ਕਿਉਂ ਨਹੀਂ ਬਦਲੇ ਜਾ ਰਹੇ ਸ ਕਿਉਂ ਨਹੀਂ ਬਦਲੇ ਜਾ ਰਹੇ ਕਿਉਂਕਿ ਉਹ ਸਾਰੀ ਸੈਟਿੰਗ ਕਰਾਉਂਦੇ ਆ ਮਹਿਮਾਨ ਜੋ ਡੀਜੀਪੀ ਸਾਹਿਬ ਨੂੰ ਭਗਵੰਤ ਮਾਨ ਹੋਰੋਂ ਬੇਨਤੀ ਕਰਦਾ ਕਿ ਆਪਣੇ ਸਾਡੇ ਜ਼ਿਲ੍ਹੇ ਦਾ ਹਾਲਤ ਵੇਖੋ ਐਮਐਲ ਸਾਹਿਬ ਤੋਂ ਰਿਪੋਰਟ ਲੈ ਲਓ ਉਹ ਵੀ ਤੁਹਾਨੂੰ ਦੱਸ ਦੇਣਗੇ ਵੀ ਸਾਡੇ ਜ਼ਿਲ੍ਹੇ ਦਾ ਹਾਲਾਤ ਨੇ ਸਾਰੇ ਰੋਂਦੇ ਨਿਕਲਦੇ ਆ ਇੱਕ ਵੀ ਬੰਦਾ ਇੱਥੋਂ ਤੁਸੀਂ ਉਹ ਗੇਟ ਤੇ ਖੜ੍ਹ ਜੋ ਐਸਐਸਪੀ ਮੈਡਮ ਦੇ ਇੱਕ ਵੀ ਬੰਦਾ ਹੱਸਦਾ ਹੋਇ ਨਿਕਲਦੇ ਵੀ ਅੱਜ ਮੇਰਾ ਫੈਸਲਾ ਹੋ ਗਿਆ ਤੇ ਮੈਨੂੰ ਨੀਵੀਂ ਥਾਂ ਬਿਠਾ ਦਿਆ ਜੇ ਕੋਈ ਵੀ ਫੈਸਲੇ 'ਚ ਰਿਜ਼ਲਟ ਆਇਆ ਹੋਵੇ ਸਾਨੂੰ ਨੀਵੀਂ ਥਾਂ ਬਿਠਾ ਦਿਆ ਨੇ ਇਹ ਹਾਲਾਤ ਨੇ ਪਰ ਇਹ ਕਹਿੰਦੇ ਸਾਨੂੰ ਥ੍ਰੈਟ ਕਰ ਰਹੇ ਹੋ ਮੈਂ ਕਿਹਾ ਹੁਣ ਧਰਨੇ ਲਾਈਏ ਕਹਿੰਦੇ ਸਾਨੂੰ ਥ੍ਰੈਟ ਕਰਦੇ ਮੈਂ ਥ੍ਰੈਟ ਦਾ ਮਤਲਬ ਕੀ ਹੁੰਦਾ ਥ੍ਰੈਟਰ ਤਾਂ ਤੁਸੀਂ ਕਰ ਰਹੇ ਹੋ 8 ਮਹੀਨੇ ਦੇ ਤੁਹਾਡੇ ਕੋ ਗੇੜੇ ਮਾਰ ਰਹੇ ਆ ਜਨਾਬ ਐਸਪੀ ਐਚ ਸਾਹਿਬ ਨਵੀਨ ਕੁਮਾਰ ਜੀ ਤੁਹਾਡੇ ਕੋ ਗੇੜੇ ਤੁਸੀਂ ਵੀ ਮਹੀਨੇ ਦੇ ਆਏ ਹੋ ਇਸ ਦਫਤਰ ਦੇ ਵਿੱਚ 8 ਮਹੀਨੇ ਕੋਈ ਫਾਈਲ ਬਈ ਸਾਡੀ ਤੁਸੀਂ ਆਪਦੀ ਪੁਲਿਸ ਦੇ ਕਾਰਵਾਈ ਨਹੀਂ ਕਰਨਾ ਚਾਹੁੰਦੇ ਇਹ ਚਲਾਨ ਕੱਢਦੇ ਆ ਬੀਬੀ ਕਿਸੇ ਨੇ ਮੂੰਹ ਬੰਨਿਆ ਹੋਵੇ ਉਹ ਵੀ ਦਿੱਤੀ ਕਟੋ ਚਲਾਨ ਬਣਦਾ ਪਰ ਤੁਸੀਂ ਥ੍ਰੈਟ ਕਰਦੇ ਡਿੱਗੀ ਚ ਕੱਟ ਕੇ ਸਾਨੂੰ 500 ਰੁਪਏ ਦੇ ਦੇ ਉਹ ਵੀ ਮੈਂ ਬੋਲਾਂਗਾ ਜੇ ਫੈਸਲਾ ਨਾ ਆਇਆ ਨਾ ਜਨਾਬ ਨੇ ਜ਼ਿੰਮੇਵਾਰੀ ਚੁੱਕੀ ਹੈ ਡੀਐਸਪੀ ਸਾਹਮਣੇ ਨਾ ਫੈਸਲਾ ਆਇਆ ਉੱਤੇ ਵੀ ਬੋਲਾਂਗਾ ਵੀ ਇਹਨਾਂ ਦੀ ਪੁਲਿਸ ਸਿਟੀ ਥਾਣੇ ਦੀ ਕੀ ਹਾਲਾਤ ਨੇ ਇਹਨਾਂ ਦੇ ਹਾਲਾਤ ਕੀ ਨੇ ਇਹ ਬੱਤ ਵੀ ਜਿਵੇਂ ਕਰਦੇ ਆ ਲੇਡੀਜ਼ ਨਾਲ ਇਹ ਲੇਡੀ ਨਾਲ ਨਾਲ ਪਹਿਲੀ ਗੱਲ ਤਾਂ ਤੁਸੀਂ ਲੇਡੀ ਨਾਲ ਕੋਈ ਗੱਲ ਹੀ ਕਰ ਸਕਦੇ ਪਹਿਲਾਂ ਆਪਦੀ ਲੇਡੀ ਪੁਲਿਸ ਲੈ ਕੇ ਆਓ ਕੋਈ ਲੇਡੀ ਨੂੰ ਫੜਨ ਜਾਂਦੇ ਹੋ ਤੁਹਾਡੇ ਨਾਲ ਲੇਡੀ ਪੁਲਿਸ ਹੋਣੀ ਚਾਹੀਦੀ ਆ ਇਹ ਕਾਨੂੰਨ ਕਹਿੰਦਾ ਮੈਂ ਨਹੀਂ ਕਹਿੰਦਾ ਇਹ ਰੂਲ ਕਹਿੰਦੇ ਸਾਡਾ ਸੰਵਿਧ ਤੁਸੀਂ ਬਦਤਮੀਜ਼ੀ ਕਰੇ ਪੰਜ ਪੰਜ ਥਾਣੇਦਾਰ ਖੜਕੇ ਨਾਕਿਆਂ ਦੇ ਉਹਨਾਂ ਨੂੰ ਕਿਉਂ ਨਹੀਂ ਫੜਦੇ ਮੈਂ ਵਿਖਾ ਦੇਣਾ ਬੈਂ ਨੰਬਰੀ ਕਿੰਨੇ ਲੱਗਦੇ ਸਕੂਟਰਾਟ ਮੋਟਰਸਾਈਕਲ ਲੱਗਦੇ ਚ ਕਿਉਂ ਨਹੀਂ ਫੜਦੇ ਕਾਪੇ ਟੰਗੇ ਹੁੰਦੇ ਆ ਤੁਸੀਂ ਜਿਹੜਾ ਜਿਹੜਾ ਇਮਾਨਦਾਰ ਬੰਦਾ ਜਿਹੜਾ ਭਲਾ ਮਾਨਸਾ ਜਿਹੜਾ ਕੋਈ ਕੰਮ ਕਰਾਉਣ ਜਾ ਉਹਨੂੰ ਤੁਸੀਂ ਫੜਦੇ ਹੋ ਯਾਰ ਆ ਮੈਨੂੰ ਹੈਰਾਨਗੀ ਹੈ ਜੇ ਪ੍ਰੈਸ ਨੂੰ ਧੱਕੇ ਮਾਰ ਸਕਦੇ ਆ ਆਦੇ ਦਫ਼ਤਰ ਚ ਆਮ ਲੋਕਾਂ ਨੂੰ ਕਿਵੇਂ ਮਾਰਦੇ ਹੋਣਗੇ ਡਰਾਪਾਉਂਦੇ ਆ ਤੁਹਾਡੇ ਤੇ ਦਬਕੇ ਮਾਰਦੇ ਆ ਉੱਠੋ ਮੈਂ ਕਹਿੰਦਾ ਫਿਰੋਜਪੁਰ ਦੇ ਲੋਕੋ ਉੱਠੋ ਤੁਸੀਂ ਇਹ ਨੌਕਰ ਨੇ ਸਾਡੇ ਇਹ ਵਾਲੇ ਅਸੀਂ ਅਸੀਂ ਮਾਲਕ ਇਹ ਸੇਵਕ ਨੇ ਇਹ ਨੌਕਰ ਨੇ ਇਹਨਾਂ ਦਾ ਕੰਮ ਕਰਨਾ ਫਰਜ਼ ਹੈ ਇਹ ਤਨਖਾਹ ਹੀ ਉਸੇ ਕੰਮ ਦੀ ਲੈਂਦੇ ਆ ਕਿ ਅਸੀਂ ਕੰਮ ਕਰਨੇ ਆ ਮੇਰੀਆਂ ਕਿੰਨੀਆਂ ਫਾਈਲਾਂ ਪਟਾਲੀਆਂ ਮੈਂ ਪਿੱਛੇ ਬੋਲਿਆ ਪਟਾਲੋ ਜਿਹੜੀਆਂ ਪਟਾਉਣੀਆਂ ਪਰ ਮੈਂ ਇੱਥੇ ਹੀ ਕਹਿ ਰਿਹਾ ਕਿ ਮੈਂ ਜੇ ਮੇਰੇ ਤੇ ਕੋਈ ਐਕਸ਼ਨ ਹੋਇਆ ਮੇਰੇ ਤੇ ਕੋਈ ਐਕਸੀਡੈਂਟ ਕਰਾਇਆ ਇਹਨਾਂ ਨੇ ਆਹ ਜ਼ਿੰਮੇਵਾਰ ਮੈਡਮ ਆਹ ਜਿਹੜੇ ਅਮਲਾ ਇੱਥੇ ਅਮਲਾ ਥਮੜਾ ਬਲਿਆ ਥਣੇ ਡੀਆਈਜੀ ਇਹ ਜ਼ਿੰਮੇਵਾਰ ਹੋਣਗੇ ਬੜੀਆਂ ਧਮਕੀਆਂ ਮੈਨੂੰ ਆਈਆਂ ਸੁੱਕ ਕਿ ਤੂੰ ਬੋਲ ਨਾ ਨਾ ਬੋਲ ਇਹਨਾਂ ਨੇ ਲਗਾਤਾਰ ਤੁਮ ਗੀਅੰਦੇ ਤੀਆਂ ਪਰ ਮੈਂ ਥੋੜੇ ਦਿਨਾਂ ਦੇ ਵਿੱਚ ਸੰਘਰਸ਼ ਐਸਾ ਵਿਡਾਂਗੇ ਕਿ ਇਹਨਾਂ ਦੇ ਕੰਨਾਂ ਹੀ ਕਰਾਵਾਂਗੇ ਕਿ ਤੁਸੀਂ ਇਨਸਾਫ ਦੇਣ ਲਈ ਮਜਬੂਰ ਹੋਵੋਗੇ ਕਿ ਇੱਕ ਬੰਦਾ ਤੁਹਾਡੇ ਕੋਲ ਜੈਨੂਨ ਆਉਂਦਾ ਉਹਨੂੰ ਇਨਸਾਫ ਦਿਓ ਤੁਸੀਂ ਮਾਈਕ ਫੜ ਕੇ ਤੇ ਵਾਜਾਂ ਦਾ ਦੇ ਰਹੇ ਹੋ ਕਾਹਦੀਆਂ ਡਰਾਮੇ ਕਰ ਰਹੇ ਹੋ ਮੈਂ ਕਸੋ ਤੇ ਬੋਲਿਆ ਕਸੋ ਤੇ ਬੋਲਿਆ ਸੀ ਨਾ ਤੁਸੀਂ ਤਲਾਸ਼ ਕਰਕੇ ਉੱਥੇ ਆਪਰੇਸ਼ਨ ਕਰਦੇ ਹੋ ਤਲਾਸ਼ੀ ਲੈਨੇ ਹੋ ਇਹ ਕਿਹੜਾ ਕਸ ਹੋਇਆ ਤੁਸੀਂ ਇੱਕ ਦਿਨ ਪਹਿਲਾਂ ਦੱਸਦੇ ਨੂੰ ਸਾਨੂੰ ਪ੍ਰੈਸ ਨੂੰ 3 ਘੰਟੇ ਪਹਿਲਾਂ ਦੱਸਦੇ ਨੇ ਤੁਹਾਡੇ ਦੋ ਪੁਲਿਸ ਆਏ ਪਹਿਲਾਂ ਖੜੇ ਹੁੰਦੇ ਉੱਥੇ ਵੀ ਭਾਜੋ ਭਾਈ ਆਗੇ ਕਿਹੜਾ ਕਾਸੋਪਰੇਸ਼ਨ ਉੱਥੇ ਬੜੀਆਂ ਇਹਨਾਂ ਨੂੰ ਮਰਚਾ ਲੱਗੀਆਂ ਵੀ ਕਾਸੋਤ ਕਿਉਂ ਬੋਲਦਾ ਕੰਮ ਤਾਂ ਕਰੋ ਤੁਸੀਂ ਤੁਸੀਂ ਕੰਮ ਕਰੋ ਅਸੀਂ ਸਿਫਤ ਕਰਾਂਗੇ ਤੁਹਾਡੀ ਤੁਹਾਡੀ ਪ੍ਰਸ਼ੰਸਾ ਕਰਦੇ ਅਸੀਂ ਖਬਰਾਂ 'ਚ ਤੁਹਾਡੀ ਪ੍ਰਸ਼ੰਸਾ ਅਸੀਂ ਚੈਨਲ 'ਚ ਕਰਦੇ ਹਾਂ ਤੁਸੀਂ ਕੋਈ ਰਿਕਵਰੀ ਕਰਦੇ ਹੋ ਕਿਸੇ ਗੁਨਾਹਗਰ ਨੂੰ ਫੜਦੇ ਹੋ ਅਸੀਂ ਤੁਹਾਡੀ ਪ੍ਰਸ਼ੰਸਾ ਕਰਦੇ ਹਾਂ ਪਰ ਐਂ ਪਰਦੇ ਨਹੀਂ ਪੈਣੇ ਤੁਸੀਂ ਦਬਕੇ ਮਾਰ ਕੇ ਸਾਨੂੰ ਦਫਤਰਾਂ ਚੋਂ ਕੱਢ ਲੋਂਗੇ ਪਰ ਸਾਡੀ ਆਵਾਜ਼ ਨਹੀਂ ਬੰਦ ਕਰ ਸਕਦੇ ਪਰਚੇ ਮੇਰੇ ਤੇ ਤਾਂ ਇਹਨਾਂ ਨੂੰ ਪਤਾ ਮੈਂ ਤਾਂ ਸੁਪਰੀਮ ਕੋਰਟ ਤੱਕ ਜਾ ਚੁੱਕਾ ਪਰਚੇ ਦਾ ਉਹਨੂੰ ਡਰ ਹੁੰਦਾ ਜਿਨੇ ਕਦੇ ਪਰਚਾ ਵੇਖਿਆ ਨਹੀਂ ਨਜਾਇਜ਼ ਪਰਚਿਆਂ 'ਚ ਮੈਂ ਸੁਪਰੀਮ ਕੋਰਟ ਤੱਕ ਪਹੁੰਚ ਤਾ ਮੈਨੂੰ ਨਾ ਡਰਾਓ ਪਰ ਤੁਹਾਡੇ ਲਈ ਵੀ ਹਾਈ ਕੋਰਟ ਬੈਠੀ ਆ ਤੁਹਾਨੂੰ ਮੈਂ ਹਾਈ ਕੋਰਟ ਤੱਕ ਲੈ ਕੇ ਜਾਊਂਗਾ ਵੀ ਆਹ ਇਨਸਾਫ ਇਹਨਾਂ ਨੇ ਆ ਕੀਤਾ ਤੁਹਾਡੇ ਤੇ ਵੀ ਹਾਈ ਕੋਰਟ ਬੈਠੀ ਮੰਨਜੋ ਬਿਲਕੁਲ ਤਾ ਬਿਲਕੁਲ ਇਹ ਹਾਲਾਤ ਫਿਰੋਜ਼ਪੁਰ ਦੇ ਨੇ ਫਿਰੋਜ਼ਪੁਰ ਦੇ ਐਸਐਸਪੀ ਦਫ਼ਤਰ ਦੇ ਹਾਲਾਤ ਨੇ ਮੌਜੂਦਾ ਸਥਿਤੀ ਆ ਕਿ 8-8 ਮਹੀਨਿਆਂ ਤੋਂ ਇਹ ਦਰਖਾਸਤਾਂ ਪੈਂਡਿੰਗ ਪਈਆਂ ਨੇ ਹੋਰ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਪੀੜਿਤ ਪਏ ਨੇ ਔਰ ਬਕਾਇਦਾ ਇੱਥੇ ਇੱਕ ਪੱਤਰਕਾਰ ਦੇ ਕੋਲੋਂ ਜਿਹੜੀ ਉਹਨਾਂ ਦੇ ਡਰਾਈਵਰ ਦੇ ਕੋਲੋਂ ਜਿਹੜੀ ਗੱਡੀ ਦੀ ਖੋਕ ਕੀਤੀ ਗਈ ਆ ਜਿਸ ਦਾ ਪਰਚਾ ਵੀ ਗਲਤ ਕਟਿਆ ਗਿਆ ਔਰ 8 ਮਹੀਨੇ ਪਕਾਈ ਵੀ ਕਰਾਈ ਗਿਆ ਉਸ ਸੰਬੰਧ ਦੇ ਵਿੱਚ ਜਿਹੜੇ ਅੱਜ ਦੇ ਹਾਲਾਤ ਬਣੇ ਨੇ ਪੱਤਰਕਾਰ ਜਦੋਂ ਮਿਲਣ ਜਾਂਦੇ ਨੇ ਸੀਨੀਅਰ ਐਸਪੀ ਹੈੱਡਕੁਆਰਟਰ ਨੂੰ ਤਾਂ ਕਿਤਨੇ ਕਿਤੇ ਉਹਨਾਂ ਦੇ ਵੱਲੋਂ ਵੀ ਬਤਮੀਜੀ ਜਿਹੜੀ ਆ ਉਹ ਉਨ੍ਹਾਂ ਦੇ ਵੱਲੋਂ ਵੀ ਜਿਹੜੇ ਸ਼ਬਦ ਠੀਕ ਨਹੀਂ ਹੁੰਦੇ ਹਾਲਾਂਕਿ 8 ਮਹੀਨੇ ਤੋਂ ਕੰਮ ਤੁਸੀਂ ਨਹੀਂ ਕੀਤਾ ਤੇ ਉਲਟਾ ਫਿਰ ਕਹੋ ਵੀ ਤੁਸੀਂ ਕੰਮ ਜਾਨੀ ਕਿ ਇਹ ਗੱਲ ਹੋ ਗਈ ਵੀ ਤੁਸੀਂ ਆਉਂਦੇ ਕਿਉਂ ਤੁਸੀਂ ਕੰਮ ਦੀ ਗੱਲ ਕਿਉਂ ਕਰਦੇ ਹੋ ਕਿਉਂਕਿ ਸ਼ਾਇਦ ਵਿਹਲੇ ਬਹਿਣ ਦੀ ਆਦਤ ਪੈ ਚੁੱਕੀ ਹੈ ਸ਼ਾਇਦ ਕੰਮ ਨਾ ਕਰਨ ਦੀ ਇਹਨਾਂ ਨੂੰ ਆਦਤ ਪੈ ਚੁੱਕੀ ਹੈ ਫਿਲਹਾਲ ਦੀ ਘੜੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਆਪਣੀ رائے ਜਿਹੜੀ ਆ ਉਹ ਲਿਖ ਸਕਦੇ ਹੋ ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੋਖ